ਤਸਵੀਰਾਂ ਤੁਹਾਨੂੰ ਦਿਖਾ ਦਿੰਦਾ ਕਿ ਪੰਛੀ ਨਾ ਵਿਚਾਰਾ ਇੱਥੇ ਸੜਕ ਦੇ ਉੱਤੇ ਡਿੱਗਿਆ ਹੋਇਆ ਸੀਗਾ ਬੇਹੋਸ਼ ਹੋ ਕੇ, ਗਰਮੀ ਕਾਰਨ ਬੇਹੋਸ਼ ਹੋ ਕੇ ਸੜਕ ਦੇ ਉੱਤੇ ਡਿੱਗਿਆ ਹੋਇਆ ਸੀਗਾ। ਤੇ ਆ ਚੱਕ ਕੇ ਦੇਖੋ, ਹੁਣ ਇਹਨੂੰ ਪਾਣੀ ਪੂਣੀ ਪਿਆ ਹੈਗਾ ਤੇ ਹੁਣ ਇਹਨੂੰ ਜਿਹੜੀ ਸੁਰਤ ਆਈ ਹੈਗੀ। ਦੋਸਤੋ, ਗਰਮੀ ਬਹੁਤ ਜ਼ਿਆਦਾ ਹੈ ਤੇ ਪਾਣੀ ਨਾ ਮਿਲਣ ਕਾਰਨ ਆਪਣੇ ਪੰਛੀ ਨੇ ਜਿਹੜੇ ਉਹ ਮਰ ਰਹੇ ਨੇਗੇ। ਤੇ ਇਸ ਲਈ ਸਾਰਿਆਂ ਨੂੰ ਬੇਨਤੀ ਹੈ ਕਿ ਆਪਣੀਆਂ ਛੱਤਾਂ ਤੇ ਆਪਣੇ ਬਨੇਰਿਆਂ ਦੇ ਉੱਤੇ ਛੋਟੇ-ਛੋਟੇ ਭਾਂਡਿਆਂ ਦੇ ਵਿੱਚ ਪੰਛੀਆਂ ਵਾਸਤੇ ਪਾਣੀ ਜ਼ਰੂਰ ਰੱਖਿਆ ਕਰੋ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਪੰਛੀਆਂ ਨੂੰ ਪੀਣ ਵਾਲਾ ਪਾਣੀ ਹੈ ਜਿਹੜਾ ਸਾਫ਼ ਉਹ ਨਹੀਂ ਮਿਲ ਰਿਹਾ। ਤੇ ਆਹ ਦੇਖ ਲਓ ਦੋਸਤੋ, ਤਸਵੀਰਾਂ ਤੁਹਾਨੂੰ ਦਿਖਾ ਦਿੰਦਾ ਕਿ ਪੰਛੀ ਨਾ ਵਿਚਾਰਾ ਇੱਥੇ ਸੜਕ ਦੇ ਉੱਤੇ ਡਿੱਗਿਆ ਹੋਇਆ ਸੀਗਾ ਬੇਹੋਸ਼ ਹੋ ਕੇ, ਗਰਮੀ ਕਾਰਨ ਬੇਹੋਸ਼ ਹੋ ਕੇ ਸੜਕ ਦੇ ਉੱਤੇ ਡਿੱਗਿਆ ਹੋਇਆ ਸੀਗਾ। ਤੇ ਆਹ ਚੱਕ ਕੇ ਦੇਖੋ, ਹੁਣ ਇਹਨੂੰ ਪਾਣੀ ਪੂਣੀ ਪਿਆ ਹੈਗਾ ਤੇ ਹੁਣ ਇਹਨੂੰ ਜਿਹੜੀ ਸੁਰਤ ਆਈ ਹੈਗੀ। ਇਸ ਲਈ ਨਾ ਬਹੁਤ ਬੁਰਾ ਹਾਲ ਹੋ ਰਿਹਾ ਹੈਗਾ ਪੰਛੀਆਂ ਦਾ, ਕਿਉਂਕਿ ਗਰਮੀ ਜ਼ਿਆਦਾ ਹੈ, ਪਾਣੀ ਜਿਹੜਾ ਪੀਣ ਵਾਲਾ ਸਾਫ਼ ਇਹਨਾਂ ਨੂੰ ਮਿਲ ਨਹੀਂ ਰਿਹਾ ਹੈਗਾ। ਪਿੰਡਾਂ ਦੇ ਜਿਹੜੇ ਛੱਪੜ ਵਗੈਰਾ ਨੇਗੇ, ਉਹ ਵੀ ਹੁਣ ਆਪਾਂ ਨੂੰ ਪਤਾ ਹੀ ਹੈ ਵੀ ਉਹਨਾਂ 'ਚ ਵੀ ਸੀਵਰੇਜ ਵਾਲਾ ਪਾਣੀ ਪੈਣ ਲੱਗ ਗਿਆ ਤੇ ਸਾਫ਼ ਪਾਣੀ ਜਿਹੜਾ ਇਹਨਾਂ ਵਾਸਤੇ ਹੁਣ ਉਹਦੀ ਘਾਟ ਹੋ ਰਹੀ ਹੈ। ਤੇ ਇਸ ਕਰਕੇ ਵਿਚਾਰੇ ਨਾ ਇਹ ਪੰਛੀ ਨੇ ਜਿਹੜੇ ਇਹ ਮਰੀ ਜਾਂਦੇ ਨੇਗੇ, ਇਹਨਾਂ ਦੀ ਗਿਣਤੀ ਹੈ ਜਿਹੜੀ ਦਿਨੋਂ ਦਿਨ ਘਟੀ ਜਾਂਦੀ ਹੈਗੀ। ਆ ਤੁਸੀਂ ਦੇਖ ਲਓ ਆਪ ਹੀ ਤਸਵੀਰਾਂ ਦੇ ਵਿੱਚ, ਹੁਣ ਇਹ ਜਮਾਂ ਜੇ ਦਸ ਵੀਹ ਮਿੰਟ ਹੋਰ ਨਾ ਨਿਗਾਹ ਪੈਂਦੀ ਤੇ ਕਿ ਕੋਈ ਇਹਨੂੰ ਨਾ ਚੱਕਦਾ ਤਾਂ ਇਹਨੇ ਮਰ ਜਾਣਾ ਸੀਗਾ। ਆ ਦੇਖੋ, ਹੁਣ ਆਪਾਂ ਇਹਨੂੰ ਚੱਕ ਲਿਆ, ਚੱਕ ਕੇ ਇਹਨੂੰ ਪਾਣੀ ਪੂਣੀ ਪਿਆ ਹੈਗਾ ਤੇ ਇਹਦੇ ਸਿਰ ਦੇ ਵਿੱਚ ਠੰਡਾ ਪਾਣੀ ਪਾਇਆ ਹੈਗਾ ਤੇ ਹੁਣ ਇਹਨੂੰ ਮਾੜੀ ਜਾ ਕੇ ਸੁਰਤ ਆਈ ਆ। ਜਮਾਂ ਬੇਹੋਸ਼ ਹੋ ਕੇ ਇਹ ਸੜਕ ਦੇ ਉੱਤੇ ਡਿੱਗਿਆ ਹੋਇਆ ਸੀਗਾ, ਆਪ ਹੀ ਦੇਖ ਲਓ ਤੁਸੀਂ। ਤੇ ਬਾਈ ਇਸ ਕਰਕੇ ਨਾ ਪਾਣੀ ਦੀ ਬਹੁਤ ਲੋੜ ਹੈਗੀ ਤੇ ਕੋਈ ਫਰਕ ਨਹੀਂ ਪੈਂਦਾ ਹੈਗਾ, ਦੋ ਮਿੰਟਾਂ ਦਾ ਕੰਮ ਹੈਗਾ। ਤੇ ਸਾਰੇ ਆਪਣੀਆਂ ਛੱਤਾਂ ਦੇ ਉੱਤੇ, ਆਪਣੇ ਬਨੇਰਿਆਂ ਤੇ ਜਾਂ ਛੱਤ ਦੇ ਉੱਤੇ ਚਾਰ ਦੀਵਾਰੀ ਜੀ ਪੜਦੀ ਕੀਤੀ ਹੁੰਦੀ ਆ ਆਪਾਂ, ਪੜਦੀਆਂ ਦੇ ਉੱਤੇ ਛੋਟੇ ਛੋਟੇ ਭਾਂਡੇ ਛੱਤਾਂ ਦੇ ਉੱਤੇ ਆਮ ਹੀ ਪਏ ਹੁੰਦੇ ਨੇਗੇ, ਉਹਨਾਂ ਦੇ ਵਿੱਚ ਪਾਣੀ ਪਾ ਕੇ ਬਾਈ ਬਣ ਕੇ ਨਾ ਇਹਨਾਂ ਵਾਸਤੇ, ਪੰਛੀਆਂ ਵਾਸਤੇ ਜ਼ਰੂਰ ਰੱਖ ਦਿਆ ਕਰੋ, ਤਾਂ ਜਿਹੜਾ ਇਹ ਸਾਫ਼ ਪਾਣੀ ਉਹ ਪੀ ਸਕਣ। ਤੇ ਨਾਲ ਹੀ ਥੋੜ੍ਹੇ ਜਿਹੇ ਦਾਣੇ ਵੀ ਇਹਨਾਂ ਨੂੰ ਪਾ ਦਿਆ ਕਰੋ ਸਵੇਰੇ ਸ਼ਾਮ, ਮੁੱਠੀ ਦੋ ਮੁੱਠੀਆਂ ਦਾਣੇ, ਕਿਉਂ ਇਹ ਵਿਚਾਰੇ ਹੋਰ ਕੁਝ ਨਹੀਂ ਮੰਗਦੇ ਹੈਗੇ, ਬੇਜ਼ਬਾਨ ਨੇਗੇ, ਪ੍ਰਮਾਤਮਾ ਦੇ ਜੀਅ ਨੇ। ਤੇ ਇਸ ਲਈ ਬਾਈ ਜਿੰਨਾ ਕੁ ਹੋ ਸਕਦਾ ਮੁੱਠੀ ਦੋ ਮੁੱਠੀਆਂ ਦਾਣੇ ਵੀ ਆਪਣੇ ਛੱਤਾਂ ਦੇ ਉੱਤੇ ਜ਼ਰੂਰ ਪਾ ਦਿਆ ਕਰੋ ਤੇ ਛੱਤਾਂ ਦੇ ਉੱਤੇ ਪਾਣੀ ਸਾਫ਼ ਇਹਨਾਂ ਵਾਸਤੇ ਜ਼ਰੂਰ ਰੱਖਿਆ ਕਰੋ। ਪੰਜ ਮਿੰਟ ਲੱਗਦੇ ਵੀ ਨਹੀਂ ਹੈਗੇ। ਆ ਉੱਤੇ ਛੋਟੇ ਛੋਟੇ ਭਾਂਡੇ 'ਚ ਰੱਖ ਲਓ ਤੁਸੀਂ ਛੱਤਾਂ ਦੇ ਉੱਤੇ ਬਨੇਰਿਆਂ ਤੇ, ਤੇ ਜਦੋਂ ਤੁਸੀਂ ਉੱਪਰ ਛੱਤਾਂ ਤੇ ਚੜ੍ਹਦੇ ਹੋਗੇ ਉਦੋਂ ਪਹਿਲਾਂ ਵਾਲਾ ਪਾਣੀ ਡੋਲਤਾ ਤੇ ਸਾਫ਼ ਕਰਕੇ ਬਾਈ ਨਵਾਂ ਪਾਣੀ ਇਹਨਾਂ ਨੂੰ ਸਵੇਰੇ ਸ਼ਾਮ ਪਾ ਦਿਆ ਕਰੋ। ਤੇ ਬਾਈ ਵੀਡੀਓ ਨੂੰ ਨਾ ਲਾਈਕ ਕਰਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹਰ ਇੱਕ ਬੰਦੇ ਤੱਕ ਇਹ ਵੀਡੀਓ ਆਪਣੀ ਪਹੁੰਚਾ ਦਿਓ, ਤਾਂ ਇਹਨਾਂ ਪੰਛੀਆਂ ਵਾਸਤੇ ਜਿਹੜਾ ਹਰੇਕ ਬੰਦਾ ਆਪਣੇ ਘਰ ਦੀ ਛੱਤ ਦੇ ਉੱਤੇ ਇਹਨਾਂ ਵਾਸਤੇ ਪਾਣੀ ਤੇ ਦਾਣੇ ਰੱਖਣ ਲੱਗ ਜੇ।